ਆਹ ਜ਼ੀਰੋ ਡਰਿੱਲਾਂ ਵੀ ਖੜੀਆਂ ਕੰਪਨੀ ਕੋਲੇ। ਬਾਈ ਨੇ ਹੁਣ ਦੱਸਿਆ ਨੂੰ ਕਹਿੰਦਾ ਜ਼ੀਰੋ ਡਰਿੱਲਾਂ ਵੀ ਵਿਕੇ ਨੇ ਸਾਰੀਆਂ, ਤਿੰਨੇ ਜ਼ੀਰੋ ਡਰਿੱਲਾਂ ਨੇ। ਇਹ ਬਹੁਤ ਜੈਨੂਅਨ ਰੇਟ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਇਹ ਵੀ ਤੇਈ ਦੇ ਮਾਰਕੇ ਦੀਆਂ ਨੇ। ਇੱਕ ਆ ਕੰਪਿਊਟਰ ਕਰਾਏ ਖੜੇ ਨੇ, ਕਿਉਂਕਿ ਆਉਣ ਵਾਲਾ ਸੀਜ਼ਨ ਦੇ ਵਿੱਚ ਕੰਪਿਊਟਰ ਕਰਾਉਣ ਦੀ ਲੋੜ ਪਊ, ਉਹ ਬਾਈ ਕੋਈ ਹੁਣੀ ਲੈ ਕੇ ਰੱਖ ਸਕਦਾ, ਕਿਉਂਕਿ ਇਹ ਵੀ ਬਹੁਤ ਹੀ ਜੈਨੂਅਨ ਰੇਟ 'ਚ ਬਾਗਟਾਂ ਨੇ। ਇਹ ਵਧੀਆ ਕੰਪਨੀ ਦੀਆਂ ਬਾਗਟਾਂ ਤਿਆਰ ਕਰੀਆਂ ਹੋਈਆਂ ਨੇ, ਸਿਸਟਮ ਵੀ ਨਾਲ ਦੇਣਗੇ ਸਾਰਾ। ਹੋਰ ਸਮਾਨ ਜਿਹੜਾ ਤੁਸੀਂ ਕਹੋਗੇ, ਆ ਡਬਲ ਟਾਇਰ ਨੇ ਵਾਂਗ ਮੂਹਰੇ ਵਾਲੇ, ਇਹ ਕਹੋਗੇ ਇਹ ਵੱਧ ਕਾਮਯਾਬ ਨੇ, ਪਹਿਲਾਂ ਦੂਏ ਹੁੰਦੇ ਨਾਲ ਬਰੋਬਰ ਤੇ ਉਹਨਾਂ ਵਾਂਗ ਮੂਹਰੇ ਕਰਤੇ। ਬਹੁਤ ਵਧੀਆ ਕੰਪਨੀ ਸਿਸਟਮ ਦਾ, ਪਾਈਪਾਂ ਉੱਪਰ ਵਧੀਆ ਹੈਵੀ ਲੱਗੀਆਂ ਹੋਈਆਂ ਨੇ। ਆਹ ਵੀ ਵਧੀਆ ਮੋਟੀ ਚਾਦਰ ਲੱਗੀ ਹੋਈ ਹੈ, ਦੇਖ ਸਕਦੇ ਤੁਸੀਂ। ਥੱਲੇ ਸਿਸਟਮ ਸਾਰਾ ਵਧੀਆ ਲੱਗਿਆ ਹੋਇਆ ਮਾਲ, ਡੰਡਾ ਡੰਡਾ ਲੱਗਿਆ ਘਟਾਉਣ ਵਧਾਉਣ ਵਾਸਤੇ। ਆਹ ਉੱਪਰ ਵੀ ਦੇਖੋ, ਸਾਰਾ ਲੇਜ਼ਰ ਸਿਸਟਮ ਵਧੀਆ ਲੱਗਿਆ ਹੈਵੀ ਚ, ਪਾਈਪਾਂ ਉੱਪਰ ਸਾਰੀਆਂ। ਇਹ ਮਾਲ ਵੀ ਕੰਪਨੀ ਨੇ ਕੱਢਣਾ। ਜ਼ੀਰੋ ਡਰਿੱਲਾਂ ਹੁਣ ਦੁਬਾਰਾ ਦੱਸ ਦਿੰਦੇ ਆ, ਗਿਆਰਾਂ ਪੂਰੀ ਜ਼ੀਰੋ ਡਰਿੱਲਾਂ ਨੇ। ਇਹ ਇਹ ਵੀ ਵਧੀਆ ਨੇ ਬਣਾਈ ਹੈਵੀ ਚ, ਇਹ ਵੀ ਤੇਈ ਮਾਡਲ ਨੇ। ਇਹ ਵੀ ਕੰਪਨੀ ਨੇ ਮਾਲ ਕਲੀਅਰ ਕਰਨਾ, ਤਿੰਨੇ ਜ਼ੀਰੋ ਡਰਿੱਲਾਂ ਨੇ। ਕੋਈ ਵੀਰ ਫਾਇਦਾ ਚੱਕ ਸਕਦਾ, ਚੱਕ ਲਿਓ, ਕਿਉਂਕਿ ਆਉਣ ਵਾਲਾ ਸੀਜ਼ਨ ਆਊਗਾ ਹੁਣ ਕਣਕ ਦਾ ਗਾਂ ਬਿਜਾਈ ਵਜੀਰੀ ਤੋਂ ਬਾਅਦ ਆਪਾਂ ਹੁਣੀ ਲੈ ਸਕਦੇ ਹਾਂ ਕੰਪਨੀ, ਕਿਉਂਕਿ ਹੁਣ ਮਾਲ ਕਲੀਅਰ ਕਰਨਾ ਰੇਟ 'ਚ ਦੂਆ। ਸੰਗਲੇ ਸੁੰਗਲੇ ਲੱਗੇ ਨੇ ਮਗਰ ਫੂਸ ਸੜਨ ਤੋਂ, ਆਹ ਢੱਕਣ ਵਾਸਤੇ ਪੂਰ ਪੂਰ ਦੇ ਮਿੱਟੀ ਮੁੱਟੀ ਦਾਣੇ ਉੱਤੇ ਪੈਣ। ਵਧੀਆ ਪਾਈਪਾਂ ਉੱਪਰ ਚੰਗੀਆਂ ਲੱਗੀਆਂ ਨੇ, ਕੰਪਨੀ ਦੇ ਹੈਵੀ ਚ ਲਾਈਆਂ ਨੇ। ਆਹ ਗਰਿੱਲਾਂ ਗੁੱਲਾਂ ਸਾਰੀਆਂ ਹੈਵੀ ਚ ਲੱਗੀਆਂ ਨੇ। ਇਹ ਇਹ ਕੰਪਨੀ ਸੰਪਰਕ ਕਰ ਲਓ, ਬਹੁਤ ਹੀ ਜੈਨੂਅਨ। ਹੁਣ ਰਾਜਸਥਾਨ ਵਾਲੇ ਵੀਰਾਂ ਵਾਸਤੇ ਲੈ ਕੇ ਆਏ ਇੱਕ ਚੀਜ਼ ਨਵੀਂ ਹੋਰ। ਇਹ ਰਾਜਸਥਾਨ ਵੀਰ, ਕਿਉਂਕਿ ਉਧਰ ਮੁੱਢ ਮਾਡੇ ਜ਼ਿਆਦਾ ਨੇ, ਸਪਰਿੰਗਾਂ ਵਾਲੇ ਲੈ ਕੇ ਆਏ ਆ ਹਲ। ਇਹ ਸਪੈਸ਼ਲ ਰਾਜਸਥਾਨ ਵਾਸਤੇ ਤਿਆਰ ਕਰੇ ਨੇ। ਆਹ ਦੇਖੋ, ਆਹ ਖੜੇ ਜੋੜੇ, ਘੱਟੋ ਘੱਟ ਪੰਦਰਾਂ ਵੀਹ ਸੈੱਟ ਖੜੇ ਨੇ ਹਲਾਂ ਦੇ। ਇਹ ਵੀ ਕੰਪਨੀ ਨੇ ਮਾਲ ਦੇਣਾ ਰਾਜਸਥਾਨ ਵਾਲੇ ਵੀਰ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਕੰਪਨੀ ਦੇ ਸੰਪਰਕ ਕਰ ਲਿਓ ਇਹਨਾਂ ਰੇਟਾਂ ਬਾਰੇ ਵੀ ਤੇ ਜ਼ੀਰੋ ਡਰਿੱਲਾਂ ਦੇ ਰੇਟਾਂ ਬਾਰੇ ਵੀ, ਕਿਉਂਕਿ ਕੰਪਨੀ ਅਸੀਂ ਇਹ 'ਤੇ ਪਾ ਨਹੀਂ ਸਕਦੇ ਰੇਟ, ਕਿਉਂਕਿ ਹਾਲਾ ਫਿਰ ਉਰੇ ਆ ਕੇ ਰੇਟ 'ਚ ਫਰਕ ਪੈ ਜਾਂਦਾ ਕਈ ਵਾਰੀ ਗੱਲ ਦਾ। ਕੰਪਨੀ ਦੀ ਸਿੱਧੀ ਗੱਲਬਾਤ ਕਰਕੇ ਸਾਰਾ ਰੇਟ ਬਾਰੇ ਤੇ ਕੰਪਨੀ 'ਚ ਵਿਜ਼ਿਟ ਕਰਕੇ ਦੀ ਰੇਟਾਂ ਬਾਰੇ ਤੇ ਚੀਜ਼ ਦੇਖ ਕੇ ਰੇਟ ਬਣਾ ਲਿਓ। ਬਾਬੂ ਬਹੁਤ ਵਧੀਆ ਸੁਭਾਅ ਦੇ ਨੇ, ਕੋਈ ਰੇਟ ਤੁਹਾਨੂੰ ਭੱਜਣ ਨਹੀਂ ਦਿੰਦੀ ਕੰਪਨੀ, ਜਿੱਥੇ ਕਹੋਗੇ ਉੱਥੇ ਖੜਾ ਲੂ ਕੰਪਨੀ ਸਾਰੀ ਤੁਹਾਨੂੰ। ਇਹ ਸਾਰਾ ਮਾਲ ਕੰਪਨੀ ਕਲੀਅਰ ਕਰਨਾ ਹੈ। ਵਿੱਚ ਦੋ ਮਸ਼ੀਨਾਂ ਵੀ ਖੜੀਆਂ ਨੇ, ਕੋਈ ਮੱਡ ਲੋਡਰ ਖੜਿਆ, ਉਹ ਵੀ ਕੰਪਨੀ ਨੇ ਦੇਣਾ, ਕਿਉਂਕਿ ਨਵਾਂ ਮਾਲ ਤਿਆਰ ਕਰਨਾ, ਸਾਰਾ ਮਾਲ ਪੁਰਾਣਾ ਕੱਢਣਾ ਹੈ ਤੇਈ ਮਾਡਲ ਵਾਲਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਿਓ, ਆਪਣਾ ਨਾਮ ਲੈ ਦਿਓ, ਤੁਹਾਨੂੰ ਹੋਰ ਵੀ ਰਿਆਇਤ ਮਿਲ ਜੂ। ਸਾਡੇ ਨਾਲ ਗੱਲ ਕਰਾ ਦਿਓ, ਵੱਧ ਤੋਂ ਵੱਧ ਰਿਆਇਤ ਕਰਾਵਾਂਗੇ ਮਾਲ ਦੇ ਵਿੱਚ, ਜਿੰਨਾ ਰੇਟ ਦੇ ਵਿੱਚ। ਸਾਰੀ ਵੀਡੀਓ ਦੇਖ ਕੇ ਤੁਸੀਂ ਸਮਾਰ ਕੇ ਸਮਝ ਕੇ ਮਾ ਬਾਬੂ ਨਾਲ ਗੱਲ ਕਰ ਲਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ।